ਭਗਵੰਤ ਮਾਨ ਨੂੰ ਇਸ ਗੱਲ ਦਾ ਜਿਹੜਾ ਉਹ ਨਜ਼ਾਰਾ ਦਿਖਾ ਦਿਆਂਗੇ, ਜਿਹੜਾ ਇਸ ਭੁਲੇਖੇ ਦੇ ਵਿੱਚ ਬੈਠਾ ਕਿ ਪੁਲਿਸ ਦੀ ਦਹਿਸ਼ਤ ਨਾਲ ਇਸ ਸੰਘਰਸ਼ ਨੂੰ ਸ਼ਾਇਦ ਅਸੀਂ ਦੱਬ ਲਿਆ। ਇਹਨਾਂ ਨੇ ਪੁਲਿਸ ਦੀਆਂ ਗੱਡੀਆਂ ਭੇਜ ਕੇ ਪਿੰਡਾਂ ਦੇ ਵਿੱਚ ਪੂਰੀ ਦਹਿਸ਼ਤ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ। ਲੋਕਾਂ ਨੂੰ ਡਰਾਉਣ ਲਈ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰਵਾਈਆਂ ਗਈਆਂ ਕਿ ਆਪਦੀ ਜਾਨ ਮਾਲ ਦਾ ਰਾਖੇ ਤੁਸੀਂ ਆਪ ਹੋਵੋਗੇ, 144 ਲੱਗੀ ਹੋਈ ਆ, ਜੇ ਜ਼ਮੀਨ ਵਾਲੇ ਪਾਸੇ ਜਾਣ ਦੀ ਗੱਲ ਕਰੋਗੇ। ਪਰ ਲੋਕਾਂ ਨੇ ਇਹਨਾਂ ਦਾ ਉਹ ਮੂੰਹ ਤੋੜ ਜਵਾਬ ਦਿੱਤਾ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਇਹਨਾਂ ਦੇ ਉਹ ਨਾਕੇ ਤੋੜ ਕੇ ਆਏ। ਦਿੱਲੀ ਦੇ ਵਿੱਚ ਬੈਠਾ ਬੰਦਾ ਪੰਜਾਬ ਦੀ ਜ਼ਮੀਨ ਦਾ ਠੇਕਾ ਖਾ ਰਿਹਾ ਤੇ ਪੰਜਾਬ ਸਰਕਾਰ ਉਹਦੀ ਜ਼ਮੀਨ ਦੀ ਰਾਖੀ ਦੇ ਉੱਪਰ ਆ ਗਈ, ਬਜਾਏ ਇਸ ਦੇ ਕਿ ਇਸ ਜ਼ਮੀਨ ਨੂੰ ਜਿਹੜੇ ਕਾਨੂੰਨ ਦੇ ਮੁਤਾਬਕ ਬੇਜ਼ਮੀਨੇ ਲੋਕਾਂ ਦੇ ਵਿੱਚ ਵੰਡਣਾ ਸੀ। ਇਸ ਕਰਕੇ ਸਰਕਾਰ ਨੇ ਜਿਹੜਾ ਆਪਦਾ ਕਿਰਦਾਰ ਆ ਜਿਹੜਾ ਦਿਖਾਤਾ ਕਿ ਉਹ ਉਹਨਾਂ ਰਾਜੇ ਮਹਾਰਾਜਿਆਂ ਦੀਆਂ ਜ਼ਮੀਨਾਂ ਦੀ ਰਾਖੀ ਵਾਸਤੇ ਹੀ ਆ। ਕੰਮੀਆਂ ਦੇ ਵਿਹੜੇ ਦਾ ਗੀਤ ਸਿਰਫ ਲੋਕਾਂ ਨੂੰ ਵੋਟਾਂ ਲੈਣ ਵਾਸਤੇ, ਲੋਕਾਂ ਨੂੰ ਭੁਲੇਖਾ ਪਾਉਣ ਵਾਸਤੇ ਗਾਇਆ ਸੀ। ਜ਼ਮੀਨ ਉੱਥੇ ਹੀ ਆ, ਇਹਨਾਂ ਦੇ ਨਾਕੇ 4 ਦਿਨ ਲਾ ਲੈਣਗੇ, 10 ਦਿਨ ਲਾ ਦੇਣਗੇ। ਫਿਰ ਇਹਨਾਂ ਨੇ ਗ੍ਰਿਫਤਾਰੀਆਂ ਕੀਤੀਆਂ। ਅੱਗੇ ਇਹ ਹੁੰਦਾ ਸੀ ਵੀ ਬੰਦਿਆਂ ਨੂੰ ਗ੍ਰਿਫਤਾਰ ਕਰਦੇ ਸੀ ਤੇ ਔਰਤਾਂ ਨੂੰ ਜਿਹੜਾ ਉਹ ਛੱਡ ਦਿੰਦੇ ਸੀ, ਪਰ ਅੱਧੀ ਗਿਣਤੀ ਔਰਤਾਂ ਦੀ ਆ ਜਿਨ੍ਹਾਂ ਨੂੰ ਚੱਕ ਕੇ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਡੱਕਿਆ। 24 ਘੰਟੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਹੋਇਆ। ਇੱਥੋਂ ਤੱਕ ਕਿ ਕੁਝ ਵਿਦਿਆਰਥੀ ਸੀ ਜਿਨ੍ਹਾਂ ਦੇ ਪੇਪਰ ਸੀ, ਉਹਨਾਂ ਨੂੰ ਪੇਪਰ ਦਿਵਾਉਣ ਦੀ ਜਿਹੜੀ ਇਜਾਜ਼ਤ ਆ ਉਹ ਨਹੀਂ ਦਿੱਤੀ ਗਈ, ਉਹਨਾਂ ਦਾ ਭਵਿੱਖ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਇਸ ਸਾਰੇ ਦੇ ਬਾਵਜੂਦ ਜਿਹੜਾ ਉਹਨਾਂ ਨੇ ਭੁੱਖ ਹੜਤਾਲ ਕਰਕੇ ਜੇਲ੍ਹ ਦੇ ਅੰਦਰ ਵੀ ਅੰਦੋਲਨ ਸ਼ੁਰੂ ਕਰਤਾ। ਜਿਹੜੇ ਬੇਜ਼ਮੀਨੇ ਕਿਸਾਨ ਇਸ ਸੰਘਰਸ਼ ਦਾ ਹਿੱਸਾ ਬਣਦੇ ਜਾ ਰਹੇ ਨੇ, ਉਹ ਇਹਨਾਂ ਦੇ ਨਾਲ ਨਾ ਲੱਗ ਜਾਣ, ਇਸ ਕਰਕੇ ਉਹ ਇਹਨੂੰ ਕਦੇ ਬੀਜੇਪੀ ਦਾ, ਕਦੇ ਆਰਐਸਐਸ ਦਾ ਨਾਂ ਲਾਉਂਦੇ ਨੇ। ਇਸ ਜਿਹੜਾ 20 ਮਈ ਦੇ ਪ੍ਰੋਗਰਾਮ ਨੇ ਇਹ ਸਪਸ਼ਟ ਕਰਤਾ ਵੀ ਅਸੀਂ ਕਿਸੇ ਕਿਸਾਨਾਂ ਦੇ, ਕਿਸੇ ਜੱਟਾਂ ਦੇ ਵਿਰੋਧ ਦੇ ਵਿੱਚ ਨਹੀਂ, ਅਸੀਂ ਉਹਨਾਂ ਸਰਦਾਰਾਂ ਦੇ, ਉਹਨਾਂ ਰਜਵਾੜਿਆਂ ਦੇ ਜਿਹੜਾ ਵਿਰੋਧ ਦੇ ਵਿੱਚ ਆ, ਜਿਹੜੇ ਅੱਜ ਵੀ ਹਜ਼ਾਰਾਂ ਏਕੜ ਜ਼ਮੀਨ ਦੇ ਉੱਪਰ ਕਾਬਜ਼ ਨੇ ਤੇ ਜਿਹੜੇ ਇੱਥੋਂ ਦੇ ਛੋਟੀ ਕਿਸਾਨੀ ਨੂੰ ਵੀ ਖਤਮ ਕਰਨ ਲੱਗੇ ਹੋਏ ਨੇ ਤੇ ਬੇਜ਼ਮੀਨਿਆਂ ਦੀ ਵੀ ਜਿਹੜੀ ਲੁੱਟ ਕਰ ਰਹੇ ਨੇ।
ਤੁਸੀਂ ਉਸ ਦਿਨ ਜਿਹੜਾ ਕਬਜ਼ਾ ਲੈਣ ਚੱਲੇ ਸੀ, ਤੁਹਾਡੀ ਜਥੇਬੰਦੀ ਦੇ ਕਿੰਨੇ ਕਾਰਕੁਨ ਗ੍ਰਿਫਤਾਰ ਹੋ ਚੁੱਕੇ ਨੇ, ਕਿੰਨੀਆਂ ਪੁਸ਼ਟ ਹੋ ਚੁੱਕੇ, ਪਹਿਲਾਂ ਇਹਦੇ ਬਾਰੇ ਜ਼ਰੂਰ ਜਾਣਕਾਰੀ।
ਲਗਭਗ 800 ਦੇ ਕਰੀਬ ਜਿਹੜੇ ਮਰਦ ਔਰਤਾਂ ਨੇ ਜਿਹੜੇ ਉਹ ਗਾਇਬ ਨੇ ਪਿੰਡਾਂ ਦੇ ਵਿੱਚੋਂ। ਪੁਲਿਸ ਆ ਜਿਹੜੀ ਉਹ ਸਹੀ ਗਿਣਤੀ ਨਹੀਂ ਦੱਸ ਰਹੀ। ਪਹਿਲੇ ਦਿਨ ਉਹਨਾਂ ਨੇ ਕਿਹਾ 200 ਬੰਦਾ ਅਰੈਸਟ ਆ, ਫਿਰ ਉਹ ਗਿਣਤੀ 310 ਤੇ ਚਲੀ ਗਈ ਤੇ ਅੱਜ ਉਹ 450 ਤੋਂ ਉੱਪਰ ਗਿਣਤੀ ਜਿਹੜੀ ਹੋ ਚੁੱਕੀ ਆ, ਤੇ ਜਦ ਕਿ 800 ਬੰਦਾ ਜਿਹੜਾ ਉਹ ਗਾਇਬ ਆ ਤੇ ਪੁਲਿਸ ਉਹਦੀ ਪੁਸ਼ਟੀ ਕਰਨ ਨੂੰ ਤਿਆਰ ਨਹੀਂ ਕਿ ਉਹਨਾਂ ਬੰਦਿਆਂ ਨੂੰ ਕਿੱਥੇ ਬੰਦੀ ਬਣਾਇਆ ਹੋਇਆ, ਕਿੱਥੇ ਰੱਖਿਆ ਹੋਇਆ।
ਅੱਛਾ, ਇੱਕ ਸ਼ਸ਼ੋਪੰਜ ਆਮ ਲੋਕਾਂ ਦੇ ਮਨਾਂ ਦੇ ਵਿੱਚ ਆ, ਜਦੋਂ ਉਹ ਖਬਰਾਂ ਜਿਹੜੀਆਂ ਚੱਲੀਆਂ ਤਾਂ ਬਹੁਤਿਆਂ ਨੇ ਇਹ ਵੀ ਕਿਹਾ ਕਿ ਇਸ ਤਰ੍ਹਾਂ ਕਿਸੇ ਦੀ ਜ਼ਮੀਨ ਦੇ ਉੱਪਰ ਕਿਸ ਤਰ੍ਹਾਂ ਦੇ ਨਾਲ ਕਬਜ਼ਾ ਕੀਤਾ ਜਾ ਸਕਦਾ, ਜਾਂ ਇੱਥੋਂ ਤੱਕ ਕਿਹਾ ਗਿਆ ਕਿ ਇਹ ਕੌਣ ਨੇ ਜੋ ਕਬਜ਼ਾ ਕਰਨ ਆ ਗਏ, ਜੇਕਰ ਇਸ ਤਰ੍ਹਾਂ ਦੀ ਰੀਤ ਚੱਲੀ ਤਾਂ ਫਿਰ ਪੂਰੇ ਪੰਜਾਬ ਭਰ ਦੀਆਂ ਜ਼ਮੀਨਾਂ, ਕਿਸੇ ਦੀਆਂ ਜ਼ਮੀਨਾਂ ਤੇ ਕੋਈ ਵੀ ਕਬਜ਼ਾ ਕਰੇਗਾ। ਇਹ ਸ਼ਸ਼ੋਪੰਜ ਨੂੰ ਜ਼ਰੂਰ ਕਲੀਅਰ ਕਰਿਓ, ਜ਼ਮੀਨ ਕਿਹੜੀ ਆ, ਕਬਜ਼ਾ ਕੌਣ ਕਰ ਰਹੇ ਨੇ, ਕਿਹਨਾਂ ਦੇ ਵੱਲੋਂ ਕਬਜ਼ਾ ਹੋ ਰਿਹਾ, ਕਬਜ਼ਾ ਕਿਉਂ ਹੋ ਰਿਹਾ?
ਦੇਖੋ, ਇਹ ਅਸਲ ਦੇ ਵਿੱਚ 1972 ਦੇ ਵਿੱਚ ਜਿਹੜਾ ਕਾਨੂੰਨ ਬਣਿਆ, ਲੈਂਡ ਸੀਲਿੰਗ ਐਕਟ 1972, ਜਿਹਦੇ ਮੁਤਾਬਕ 17.5 ਏਕੜ ਤੋਂ ਵੱਧ ਇੱਕ ਪਰਿਵਾਰ ਜ਼ਮੀਨ ਨਹੀਂ ਰੱਖ ਸਕਦਾ, ਔਰ ਉਸ ਜ਼ਮੀਨ ਨੂੰ ਉੱਪਰਲੀ ਜ਼ਮੀਨ ਨੂੰ ਜਿਹੜਾ ਬੇਜ਼ਮੀਨੇ ਲੋਕਾਂ ਦੇ ਵਿੱਚ ਵੰਡਣਾ ਸੀ, ਪਰ ਵੱਡੇ ਅਫਸਰਾਂ ਨੇ, ਵੱਡੇ ਪੋਲੀਟੀਸ਼ੀਅਨ ਨੇ ਜਿਹੜੇ, ਉਹਨਾਂ ਨੇ ਇਹਨਾਂ ਜ਼ਮੀਨਾਂ ਨੂੰ ਆਪਦੇ ਕਬਜ਼ੇ ਹੇਠ ਕਰ ਲਿਆ, ਬਜਾਏ ਇਸ ਦੇ ਕਿ ਬੇਜ਼ਮੀਨੇ ਲੋਕਾਂ 'ਚ ਵੰਡਦੇ। ਔਰ ਹੈਰਾਨੀ ਦੀ ਗੱਲ ਇਹ ਆ ਕਿ 1972 'ਚ ਜਿਹੜੀ ਜ਼ਮੀਨ ਦੀ ਵੰਡ ਕਰਨੀ ਸੀ, ਉਹਦੇ ਉੱਪਰ ਅੱਜ ਵੀ ਜੀਂਦ ਰਿਆਸਤ ਦੇ ਰਾਜੇ ਦਾ ਜਿਹੜਾ ਉਹ ਕਬਜ਼ਾ, ਜਿਹਦੀ ਮੌਤ ਹੋ ਚੁੱਕੀ ਆ, ਜਿਹਦਾ ਪਿੱਛੇ ਕੋਈ ਵਾਰਸ ਨਹੀਂ, ਤੇ ਕੁਝ ਕੁ ਜਿਹੜੇ ਧਨਾਢ ਲੋਕ ਨੇ ਉਹ ਨਜਾਇਜ਼ ਉਹਨੂੰ ਠੇਕੇ ਦੇ ਉੱਪਰ ਦੇ ਕੇ ਉਹਦਾ ਠੇਕਾ ਖਾ ਰਹੇ ਨੇ। ਹਰਿਆਣੇ ਦਾ ਬੰਦਾ, ਦਿੱਲੀ ਦੇ ਵਿੱਚ ਬੈਠਾ ਬੰਦਾ ਪੰਜਾਬ ਦੀ ਜ਼ਮੀਨ ਦਾ ਠੇਕਾ ਖਾ ਰਿਹਾ ਤੇ ਪੰਜਾਬ ਸਰਕਾਰ ਉਹਦੀ ਜ਼ਮੀਨ ਦੀ ਰਾਖੀ ਦੇ ਉੱਪਰ ਆ ਗਈ, ਬਜਾਏ ਇਸ ਦੇ ਕਿ ਇਸ ਜ਼ਮੀਨ ਨੂੰ ਜਿਹੜੇ ਕਾਨੂੰਨ ਦੇ ਮੁਤਾਬਕ ਬੇਜ਼ਮੀਨੇ ਲੋਕਾਂ ਦੇ ਵਿੱਚ ਵੰਡਣਾ ਸੀ। ਇਸ ਕਰਕੇ ਸਰਕਾਰ ਨੇ ਜਿਹੜਾ ਆਪਦਾ ਕਿਰਦਾਰ ਆ ਜਿਹੜਾ ਦਿਖਾਤਾ ਕਿ ਉਹ ਉਹਨਾਂ ਰਾਜੇ ਮਹਾਰਾਜਿਆਂ ਦੀਆਂ ਜ਼ਮੀਨਾਂ ਦੀ ਰਾਖੀ ਵਾਸਤੇ ਹੀ ਆ। ਕੰਮੀਆਂ ਦੇ ਵਿਹੜੇ ਦਾ ਗੀਤ ਸਿਰਫ ਲੋਕਾਂ ਨੂੰ ਵੋਟਾਂ ਲੈਣ ਵਾਸਤੇ, ਲੋਕਾਂ ਨੂੰ ਭੁਲੇਖਾ ਪਾਉਣ ਵਾਸਤੇ ਗਾਇਆ ਸੀ। ਔਰ ਇਹ ਜ਼ਮੀਨ ਇਹਦੇ ਉੱਪਰ ਇੱਥੋਂ ਦੇ ਬੇਜ਼ਮੀਨੇ ਲੋਕਾਂ ਦਾ ਹੱਕ ਆ ਔਰ ਉਹ ਹੱਕ ਵਾਸਤੇ ਅਸੀਂ ਜਿਹੜਾ ਇਸ ਜ਼ਮੀਨ ਦੇ ਉੱਪਰ ਕਬਜ਼ੇ ਦੇ ਲਈ ਗਏ ਸੀ।
ਅੱਛਾ ਬਾਈ, ਇੱਕ ਇੱਥੇ ਸਵਾਲ ਹੈ, ਮਤਲਬ ਲੋਕਾਂ ਦੇ ਮਨ 'ਚ ਜਿਵੇਂ ਇਹਨਾਂ ਨੇ ਕਿਹਾ ਕਿ ਭੰਬਲ ਭੂਸਾ, ਲੋਕਾਂ ਦੇ ਮਨ 'ਚ ਇਹ ਸ਼ੱਕ ਵੀ ਹੈ ਕਿ ਇਹ ਜੱਟਾਂ ਤੇ ਦਲਿਤਾਂ ਨੂੰ ਭੜਕਾ ਕੇ ਆਪਸ 'ਚ ਲੜਾ ਰਹੇ ਨੇ ਤੇ ਉਹਨਾਂ ਦੀਆਂ ਜ਼ਮੀਨਾਂ ਤੇ ਆਉਣ ਵਾਲੇ ਸਮੇਂ 'ਚ ਕਬਜ਼ਾ ਕਰਵਾਉਣਗੇ। ਇਹਨੂੰ ਸਪਸ਼ਟ ਕਰੋ ਕਿ ਕੀ ਇਹ ਜੱਟ ਵਰਸਸ ਦਲਿਤ ਦੀ ਲੜਾਈ ਹੈ, ਕਿ ਦਲਿਤਾਂ ਨੂੰ, ਐਸਸੀ ਲੋਕਾਂ ਨੂੰ ਧੱਕੇ ਨਾਲ ਜੱਟਾਂ ਦੀਆਂ ਜ਼ਮੀਨਾਂ ਤੇ ਕਾਬਜ਼ ਬਣਾਉਣਾ, ਜਾਂ ਮਕਸਦ ਹੋਰ ਕੁਛ ਹੈ?
ਦੇਖੋ, ਇਹਦੇ ਵਿੱਚ ਤਾਂ ਬੇਜ਼ਮੀਨੇ ਜਿਹੜੇ ਜੱਟ ਨੇ ਉਹ ਆਪ ਇਸ ਸੰਘਰਸ਼ ਦੇ ਵਿੱਚ, ਇਸ ਕਬਜ਼ੇ ਦੇ ਵਿੱਚ ਸਾਡੇ ਨਾਲ ਆਏ ਨੇ। ਅਸਲ ਦੇ ਵਿੱਚ ਇਹ ਉੱਪਰ ਬੈਠੇ ਉਹ ਜਿਹੜੇ ਵੱਡੇ ਸਰਦਾਰ ਨੇ, ਜਿਨ੍ਹਾਂ ਨੇ ਅੰਗਰੇਜ਼ਾਂ ਦੀਆਂ ਟੋਟੀਆਂ ਕਰਕੇ ਇਹ ਜ਼ਮੀਨਾਂ ਨੇ ਜਿਹੜੀਆਂ ਹਾਸਲ ਕੀਤੀਆਂ। ਅਸਲ ਗੱਲ ਇਹ ਆ ਕਿ ਉਹਨਾਂ ਦੀਆਂ ਜ਼ਮੀਨਾਂ ਬਚਾਉਣ ਲਈ ਇਹ ਪ੍ਰੋਪੇਗੈਂਡਾ ਕੀਤਾ ਗਿਆ ਕਿ ਕਿਸਾਨ ਮਜ਼ਦੂਰ ਦਾ ਜਿਹੜਾ ਟਕਰਾਅ ਬਣਾ ਦਿਓ। ਕੋਈ ਇਹਨੂੰ ਇਹ ਕਹਿੰਦਾ ਕਿ ਇਹ ਤਾਂ ਬੀਜੇਪੀ ਦੇ ਇਸ਼ਾਰੇ ਦੇ ਉੱਤੇ ਹੋ ਰਿਹਾ, ਜਦ ਕਿ ਬੇਜ਼ਮੀਨੇ ਤੇ ਛੋਟੇ ਕਿਸਾਨ ਇਸ ਸੰਘਰਸ਼ ਦਾ ਹਿੱਸਾ ਨੇ। ਔਰ ਇਹ ਲੜਾਈ ਉਹਨਾਂ ਸਰਦਾਰਾਂ ਦੇ, ਉਹਨਾਂ ਰਜਵਾੜਿਆਂ ਦੇ ਖਿਲਾਫ ਆ ਜਿਨ੍ਹਾਂ ਨੇ ਅੱਜ ਵੀ ਹਜ਼ਾਰਾਂ ਏਕੜ, 5-500 ਏਕੜ, 2-2 ਹਜ਼ਾਰ ਏਕੜ ਜ਼ਮੀਨ ਆਪਦੇ ਕਬਜ਼ੇ ਹੇਠ ਨਜਾਇਜ਼ ਢੰਗ ਨਾਲ ਕੀਤੀ ਹੋਈ ਆ। ਔਰ ਇਸ ਲੜਾਈ ਦੇ ਵਿੱਚ ਇੱਥੋਂ ਦੀ ਜਿਹੜੀ ਛੋਟੀ ਕਿਸਾਨੀ ਆ ਉਹ ਸਾਡੇ ਨਾਲ ਆ। ਔਰ ਇਸ ਜਿਹੜਾ 20 ਮਈ ਦਾ ਪ੍ਰੋਗਰਾਮ ਸੀ, ਇਹਦੇ ਵਿੱਚ ਵੀ ਇੱਕ ਸੈਕਸ਼ਨ ਜਿਹੜਾ ਬੇਜ਼ਮੀਨਾ ਕਿਸਾਨਾਂ ਦਾ, ਜੱਟਾਂ ਦਾ, ਉਹ ਸਾਡੇ ਸੰਘਰਸ਼ ਦਾ ਹਿੱਸਾ ਬਣਿਆ।
ਜਿਸ ਤਰ੍ਹਾਂ ਦੇ ਨਾਲ ਲੋਕ ਉਸ ਦਿਨ ਪਹੁੰਚੇ, ਲੋਕ ਪਹੁੰਚੇ, ਧੜਾਧੜ ਪਹੁੰਚੇ, ਉਹਦੇ ਵਿੱਚ ਔਰਤਾਂ ਸਭ ਸੀ, ਮਜ਼ਦੂਰ ਸਭ ਸੀਗੇ। ਜਿਸ ਤਰ੍ਹਾਂ ਦੇ ਨਾਲ ਫੜੋ ਫੜਾਈ ਹੋਈ, ਉਹ ਸਾਰਾ ਐਪੀਸੋਡ ਜਿਹੜਾ ਵਾਪਰਿਆ, ਮਤਲਬ ਇੰਨੀ ਵੱਡੀ ਫੋਰਸ ਜਿਹੜੀ ਲਾ ਦਿੱਤੀ ਗਈ, ਜਿਹੜੇ ਜਿੱਥੇ ਉਹ ਜ਼ਮੀਨ ਆ ਉਹਨਾਂ ਪਿੰਡਾਂ ਨੂੰ ਜਾਂਦੇ, ਜੇਕਰ ਕੋਈ ਛੋਟਾ ਮੋਟਾ ਰਾਹ ਸੀ, ਕੋਈ ਛੋਟੀ ਮੋਟੀ ਪਹੀ ਸੀ, ਈਵਨ ਕਿ ਇੱਥੋਂ ਤੱਕ ਕਿ ਖੇਤਾਂ ਦੀਆਂ ਮੋਟਰਾਂ ਤੇ ਵੀ ਪੁਲਿਸ ਜਿਹੜੀ ਆ ਲਾ ਦਿੱਤੀ ਗਈ। ਪੰਜਾਬ ਸਰਕਾਰ ਦੇ ਇਸ ਸੀਨ ਨੂੰ ਖਾਸ ਕਰ ਜੋ ਉਸ ਦਿਨ ਪੂਰਾ ਵਾਪਰਿਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹਨੇ ਇੱਕ ਸਪਸ਼ਟ ਕਰਤਾ ਵੀ ਇਹ ਰਜਵਾੜੇ ਸ਼ਾਹਿਆਂ ਦੀ ਗੋਦਾਂ ਦੇ ਵਿੱਚ ਬੈਠਣ ਵਾਲੇ ਨੇ ਲੀਡਰ, ਔਰ ਜਿਹੜੇ ਇੱਥੇ ਦੇ ਕਿਰਤੀ ਲੋਕ ਨੇ ਉਹਨਾਂ ਦੇ ਵਿਰੋਧ ਦੇ ਵਿੱਚ ਨਹੀਂ। ਇਹਨਾਂ ਨੇ ਪੁਲਿਸ ਦੀਆਂ ਗੱਡੀਆਂ ਭੇਜ ਕੇ ਪਿੰਡਾਂ ਦੇ ਵਿੱਚ ਪੂਰੀ ਦਹਿਸ਼ਤ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ। ਲੋਕਾਂ ਨੂੰ ਡਰਾਉਣ ਲਈ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰਵਾਈਆਂ ਗਈਆਂ ਕਿ ਆਪਦੀ ਜਾਨ ਮਾਲ ਦਾ ਰਾਖੇ ਤੁਸੀਂ ਆਪ ਹੋਵੋਗੇ, 144 ਲੱਗੀ ਹੋਈ ਆ, ਜੇ ਜ਼ਮੀਨ ਵਾਲੇ ਪਾਸੇ ਜਾਣ ਦੀ ਗੱਲ ਕਰੋਗੇ।
ਪਰ ਲੋਕਾਂ ਨੇ ਇਹਨਾਂ ਦਾ ਉਹ ਮੂੰਹ ਤੋੜ ਜਵਾਬ ਦਿੱਤਾ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਇਹਨਾਂ ਦੇ ਉਹ ਨਾਕੇ ਤੋੜ ਕੇ ਆਏ। ਜਦੋਂ ਪੂਰੇ ਸੰਗਰੂਰ ਨੂੰ ਚਾਰੇ ਪਾਸੇ ਤੋਂ ਹਰ ਜਿਹੜੀ ਕੱਚੀ ਪਹੀ ਤੋਂ ਲੈ ਕੇ ਵੱਡੇ ਰੋਡ ਤੱਕ ਸੀਲ ਕੀਤਾ ਹੋਇਆ ਸੀ, ਉਹਦੇ ਬਾਵਜੂਦ ਉਸ ਜ਼ਮੀਨ ਦੇ ਨੇੜੇ ਉਹ ਲੋਕ ਨੇ ਜਿਹੜੇ ਪਹੁੰਚੇ ਨੇ। ਉਹਨਾਂ ਨੇ ਦੱਸਤਾ ਕਿ ਹੁਣ ਅਸੀਂ ਜਿਹੜੇ ਬੇਗਮਪੁਰੇ ਦਾ ਸੁਪਨਾ ਲਿਆ ਤੇ ਜਿਹੜੀਆਂ ਰਾਜਿਆਂ ਦੀਆਂ ਜ਼ਮੀਨਾਂ ਇਹ ਵੰਡਣ ਦਾ ਅਸੀਂ ਸੰਕਲਪ ਲਿਆ, ਉਹਨੂੰ ਲਾਗੂ ਕਰਾਵਾਂਗੇ ਤੇ ਤੁਹਾਡੀਆਂ ਰੋਕਾਂ ਨਾਲ ਅਸੀਂ ਦਬਣ ਵਾਲੇ ਨਹੀਂ, ਤੁਹਾਨੂੰ ਜਿਹੜਾ ਉਹ ਪਿੱਛੇ ਮੋੜਾਂਗੇ ਤੇ ਇਸ ਜ਼ਮੀਨ ਦੀ ਵੰਡ ਆ ਜਿਹੜੀ ਉਹ ਕਰਾ ਕੇ ਰਹਾਂਗੇ।
ਕੀ ਲੱਗਦਾ ਉਸ ਦਿਨ ਦਾ ਪ੍ਰੋਗਰਾਮ ਰੋਕਾਂ, ਜਿਵੇਂ ਇਹਨਾਂ ਨੇ ਕਿਹਾ, ਰੋਕਾਂ ਟੋਕਾਂ ਦੇ ਬਾਵਜੂਦ ਕਿਤੇ ਨਾ ਕਿਤੇ ਸਰਕਾਰ ਕਾਮਯਾਬ ਹੋਈ ਹੈ, ਲੋਕਾਂ ਨੂੰ ਗ੍ਰਿਫਤਾਰ ਕਰਕੇ ਉਸ ਜ਼ਮੀਨ ਦੇ ਨੇੜੇ ਵੀ ਫਟਕਣ ਨਹੀਂ ਦਿੱਤਾ, ਜਿੱਥੇ ਤੁਸੀਂ ਇਹ ਸੋਚਿਆ ਸੀ ਕਿ ਬੇਗਮਪੁਰਾ ਵਸਾਉਣਾ, ਉਹ ਜ਼ਮੀਨ ਦੇ ਨੇੜੇ ਨਹੀਂ ਜਾਣ ਦਿੱਤਾ। ਕੀ ਲੱਗਦਾ ਸਰਕਾਰ ਉਸ ਪਾਸੇ ਨੂੰ ਕਾਮਯਾਬ ਹੋਈ ਹੈ?
ਦੇਖੋ, ਜ਼ਮੀਨ ਉੱਥੇ ਹੀ ਆ, ਇਹਨਾਂ ਦੇ ਨਾਕੇ 4 ਦਿਨ ਲਾ ਲੈਣਗੇ, 10 ਦਿਨ ਲਾ ਦੇਣਗੇ। ਪਹਿਲਾਂ ਇਹਨਾਂ ਨੂੰ ਭੁਲੇਖਾ ਸੀ ਕਿ ਅਸੀਂ ਐਵੇਂ ਦਹਿਸ਼ਤ ਪਾ ਕੇ ਲੋਕਾਂ ਦੀ ਆਵਾਜ਼ ਬੰਦ ਕਰ ਦਾਂਗੇ। ਹਜ਼ਾਰਾਂ ਲੋਕਾਂ ਨੇ ਉੱਥੇ ਹਾਜ਼ਰੀ ਲਾ ਕੇ ਇਹ ਸਾਬਤ ਕਰਤਾ ਵੀ ਅਸੀਂ ਪਿੱਛੇ ਮੁੜਨ ਵਾਲੇ ਨਹੀਂ, ਤੁਹਾਡੀ ਪੁਲਿਸ ਦੀ ਦਹਿਸ਼ਤ ਤੋਂ ਡਰਨ ਵਾਲੇ ਨਹੀਂ। ਫਿਰ ਇਹਨਾਂ ਨੇ ਗ੍ਰਿਫਤਾਰੀਆਂ ਕੀਤੀਆਂ। ਅੱਗੇ ਇਹ ਹੁੰਦਾ ਸੀ ਵੀ ਬੰਦਿਆਂ ਨੂੰ ਗ੍ਰਿਫਤਾਰ ਕਰਦੇ ਸੀ ਤੇ ਔਰਤਾਂ ਨੂੰ ਜਿਹੜਾ ਉਹ ਛੱਡ ਦਿੰਦੇ ਸੀ, ਪਰ ਅੱਧੀ ਗਿਣਤੀ ਔਰਤਾਂ ਦੀ ਆ ਜਿਨ੍ਹਾਂ ਨੂੰ ਚੱਕ ਕੇ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਡੱਕਿਆ। ਪਰ ਅੱਜ ਸੰਗਰੂਰ ਦੀ ਜੇਲ੍ਹ ਦੇ ਵਿੱਚ ਉਹਨਾਂ ਨੇ ਭੁੱਖ ਹੜਤਾਲ ਕਰਕੇ ਇਹਨਾਂ ਤੋਂ ਮੰਗ ਕੀਤੀ ਆ ਵੀ ਸਾਨੂੰ ਜੇਲ੍ਹ ਦੇ ਵਿੱਚ ਬੰਦੀ ਬਣਾਇਆ ਹੋਇਆ, ਜਿਵੇਂ ਕਿਸੇ ਬਲਾਤਕਾਰੀ ਨੂੰ ਜਾਂ ਕਿਸੇ ਹਾਰਡਕੋਰ ਕ੍ਰਿਮੀਨਲ ਨੂੰ ਜਿਹੜਾ ਬੰਦੀ ਦੇ ਵਿੱਚ ਰੱਖਿਆ ਜਾਂਦਾ, ਪਰ ਕੱਪੜੇ ਧੋਣ ਲਈ ਜਾਂ ਨਹਾਉਣ ਲਈ ਉਹਨੂੰ ਸਮਾਂ ਦਿੱਤਾ ਜਾਂਦਾ। ਇਹਨਾਂ ਸੰਘਰਸ਼ ਕਰਦੇ ਲੋਕਾਂ ਦੀ ਆਵਾਜ਼ ਨੂੰ ਦੱਬਣ ਲਈ, ਦਹਿਸ਼ਤ ਪਾਉਣ ਲਈ 24 ਘੰਟੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਹੋਇਆ। ਇੱਥੋਂ ਤੱਕ ਕਿ ਕੁਝ ਵਿਦਿਆਰਥੀ ਸੀ ਜਿਨ੍ਹਾਂ ਦੇ ਪੇਪਰ ਸੀ, ਉਹਨਾਂ ਨੂੰ ਪੇਪਰ ਦਿਵਾਉਣ ਦੀ ਜਿਹੜੀ ਇਜਾਜ਼ਤ ਆ ਉਹ ਨਹੀਂ ਦਿੱਤੀ ਗਈ, ਉਹਨਾਂ ਦਾ ਭਵਿੱਖ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਇਸ ਸਾਰੇ ਦੇ ਬਾਵਜੂਦ ਜਿਹੜਾ ਉਹਨਾਂ ਨੇ ਭੁੱਖ ਹੜਤਾਲ ਕਰਕੇ ਜੇਲ੍ਹ ਦੇ ਅੰਦਰ ਵੀ ਅੰਦੋਲਨ ਸ਼ੁਰੂ ਕਰਤਾ। ਇਹਨਾਂ ਦੀ ਈਨ ਮੰਨਣ ਦੀ ਬਜਾਏ ਪੁਲਿਸ ਦਬਾਅ ਬਣਾ ਰਹੀ ਆ ਕਿ ਤੁਸੀਂ ਲਿਖ ਕੇ ਦੇ ਜਾਓ, ਅਸੀਂ ਜ਼ਮੀਨ 'ਚ ਨਹੀਂ ਜਾਵਾਂਗੇ, ਬੇਗਮਪੁਰੇ ਦਾ ਸੁਪਨਾ ਨਹੀਂ ਦੇਖਾਂਗੇ, ਅਸੀਂ ਤੁਹਾਨੂੰ ਘਰ ਨੂੰ ਤੋਰ ਦਾਂਗੇ। ਇਹਦੇ ਉਲਟ ਲੋਕਾਂ ਨੇ ਭੁੱਖ ਹੜਤਾਲ ਕਰਕੇ ਇਹਨਾਂ ਨੂੰ ਇਹ ਦੱਸਤਾ ਕਿ ਅਸੀਂ ਤੁਹਾਡੀ ਈਨ ਮੰਨਣ ਵਾਲੇ ਨਹੀਂ, ਅਸੀਂ ਬੰਦਾ ਸਿੰਘ ਬਹਾਦਰ ਦੇ ਉਹ ਵਾਰਸਾਂ ਜਿਹਨੇ ਉਦੋਂ ਵੀ ਈਨ ਨਹੀਂ ਸੀ ਮੰਨੀ, ਜਿਹਦੀ ਲੜਾਈ ਅੱਜ ਜਾਰੀ ਆ। ਤੇ ਹੁਣ ਵੀ ਇਹ ਲੋਕ ਨੇ ਜਿਹੜੇ ਇਹਨਾਂ ਦੀ ਧੌਣ ਦਾ ਕੀਲਾ ਕੱਢ ਕੇ ਉਹ ਸੰਘਰਸ਼ ਦੇ ਜ਼ੋਰ ਤੇ ਬਾਹਰ ਆਉਣਗੇ, ਬਜਾਏ ਇਸ ਦੇ ਵੀ ਉਹ ਬੇਦਾਵਾ ਲਿਖ ਕੇ ਮਾਫੀਆਂ ਮੰਗ ਕੇ ਜਿਹੜਾ ਉਹ ਬਾਹਰ ਆਉਣ।
ਜਿਸ ਤਰ੍ਹਾਂ ਦੇ ਨਾਲ ਪੁਲਿਸ ਪ੍ਰਸ਼ਾਸਨ ਦਾ ਉਸ ਦਿਨ ਜਿਹੜਾ ਹੈਗਾ ਰੁਖ ਰਿਹਾ, ਜਿਵੇਂ ਅਸੀਂ ਖੁਦ ਦੇਖਿਆ ਬਹੁਤ ਵੱਡੀ ਤਾਦਾਦ ਦੇ ਵਿੱਚ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਸੀ, ਜਿਹੜਾ ਵੀ ਆਉਂਦਾ ਸੀ ਹਰ ਇੱਕ ਨੂੰ ਸ਼ੱਕ ਦੇ ਆਧਾਰ ਤੇ ਵੀ ਬਹੁਤਿਆਂ ਨੂੰ ਜਿਹੜਾ ਹੈਗਾ ਫੜਿਆ ਗਿਆ। ਜਿਵੇਂ ਤੁਸੀਂ ਕਿਹਾ ਕਿ ਇਹ ਮੁਹਿੰਮ ਇਸੇ ਤਰ੍ਹਾਂ ਚੱਲਦੀ ਰਹੂਗੀ, ਲੱਗਦਾ ਕਿ ਬੇਗਮਪੁਰਾ ਸੁਖਾਲਿਆਂ ਵਸਾਉਣ ਦਿੱਤਾ ਜਾਊਗਾ ਜਾਂ ਉਹ ਜ਼ਮੀਨ ਜਿਸ ਦੀ ਤੁਸੀਂ ਗੱਲ ਕਰਦੇ ਹੋ 923 ਏਕੜ ਦੇ ਕਰੀਬ, ਉਸ ਤੇ ਸੁਖਾਲਿਆਂ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਕਬਜ਼ਾ ਲੈਣ ਦੇ ਦੂ, ਕਬਜ਼ ਹੋਣ ਦੇ ਦੂ?
ਦੇਖੋ, ਜਿਹੜੀਆਂ ਔਰਤਾਂ ਨੂੰ ਸਾਗ ਦੇ ਇੱਕ ਮਤਲਬ ਉਹਦੇ ਗੰਦਲ ਬਦਲੇ ਆਪਦੇ ਸਰੀਰ ਵੇਚਣ ਲਈ ਮਜਬੂਰ ਕਰ ਦਿੰਦੇ ਨੇ, ਇੱਕ ਪੱਠਿਆਂ ਦੀ ਮਤਲਬ ਕੱਖਾਂ ਦੀ ਪੰਡ ਦੇ ਬਦਲੇ ਉਹਨਾਂ ਨੂੰ ਬੇਪਤ ਕੀਤਾ ਜਾਂਦਾ, ਜਿੰਨੀ ਜਿੱਲਤ ਉਹਨਾਂ ਲੋਕਾਂ ਨੇ ਸਹੀ ਆ, ਜੇ ਉਸ ਜ਼ਿੰਦਗੀ ਦੇ ਵਿੱਚੋਂ ਨਿਕਲਣਾ ਤੇ ਇੱਕ ਸਮਾਜ ਦੇ ਵਿੱਚ ਮਾਨ ਸਨਮਾਨ ਵਾਲੀ ਜ਼ਿੰਦਗੀ ਜਿਉਣੀ ਆ, ਤਾਂ ਉਹਦੇ ਲਈ ਇਹ ਲੜਾਈ ਤਾਂ ਲੜਨੀ ਪੈਣੀ ਆ। ਕਦੇ ਵੀ ਸੌਖਿਆਂ ਕਿਸੇ ਦੀ ਤਕਦੀਰ ਆ ਜਿਹੜੀ ਉਹ ਬਦਲੀ ਨਹੀਂ। ਔਰ ਹੁਣ ਲੋਕਾਂ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਆਪਦੀ ਤਕਦੀਰ ਬਦਲਣ ਦੇ ਲਈ ਉਹ ਲੋਕ ਜਿਨ੍ਹਾਂ ਨੇ ਇਸ ਜ਼ਮੀਨ ਦੇ ਉੱਤੇ ਸੀਰੀ ਬਣ ਕੇ ਹਲ ਚਲਾਇਆ, ਜਿਨ੍ਹਾਂ ਨੇ ਸੀਰੀ ਬਣ ਕੇ ਇਹ ਜ਼ਮੀਨਾਂ ਆਬਾਦ ਕੀਤੀਆਂ, ਅੱਜ ਉਹਨਾਂ ਦੇ ਵਾਰਸ ਨੇ ਜਿਹੜੇ ਉਹ ਉਸ ਜ਼ਮੀਨ ਦੇ ਉੱਤੇ ਦਾਅਵੇਦਾਰੀ ਕਰਨ ਦੇ ਲਈ ਉੱਠੇ ਨੇ ਤੇ ਇਸ ਬੇਗਮਪੁਰੇ ਨੂੰ ਉਹ ਹਰ ਹਾਲ ਵਸਾਉਣਗੇ। ਹਰ ਕੋਈ ਰਾਹ ਜਿਹੜਾ ਉਹ ਸ਼ੁਰੂ 'ਚ ਔਖਾ ਹੁੰਦਾ, ਪਰ ਜਦੋਂ ਇਹ ਬੇਗਮਪੁਰਾ ਵਸੂ ਤਾਂ ਇਹ ਸਾਰੇ ਦੁੱਖ ਨੇ ਜਿਹੜੇ ਲੋਕਾਂ ਨੇ ਭੁੱਲ ਜਾਣੇ ਨੇ।
20 ਤਰੀਕ ਦੀ ਜੇ ਗੱਲ ਕਰਾਂ, ਉਸ ਦਿਨ ਤੁਸੀਂ ਪ੍ਰਸ਼ਾਸਨ ਦੀ ਜਿੱਤ ਮੰਨਦੇ ਹੋ ਜਾਂ ਫਿਰ ਤੁਹਾਡੀ ਜਥੇਬੰਦੀ ਦੀ ਜਿੱਤ ਮੰਨਦੇ ਹੋ?
ਦੇਖੋ, ਇਹ ਤਾਂ ਬਿਲਕੁਲ ਸਪਸ਼ਟ ਹੋ ਗਿਆ ਵੀ ਇੰਨੀਆਂ ਰੋਕਾਂ, ਇੰਨੀ ਦਹਿਸ਼ਤ ਦੇ ਬਾਵਜੂਦ ਜੇ ਛੋਟੇ-ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬੰਦੇ, ਔਰਤਾਂ ਨਾਅਰੇ ਮਾਰਦੇ ਇਹਨਾਂ ਦੀਆਂ ਜੇਲ੍ਹਾਂ ਦੇ ਵਿੱਚ ਨੂੰ ਜਾਣ ਨੂੰ ਤਿਆਰ ਹੋ ਗਏ, ਇਹਨਾਂ ਦੇ ਮੂਹਰੇ ਝੁਕੇ ਨਹੀਂ, ਤਾਂ ਇਹ ਸਰਕਾਰ ਦੀ ਬਹੁਤ ਸ਼ਰਮਨਾਕ ਹਾਰ ਆ ਤੇ ਲੋਕਾਂ ਦੀ ਇਹ ਵੱਡੀ ਜਿੱਤ ਆ, ਕਿਉਂਕਿ ਸਟੇਟ ਆ, ਇਹਨਾਂ ਕੋਲੇ ਪੁਲਿਸ ਆ, ਫੌਜ ਆ, ਇਹ ਜਿੰਨੀ ਮਰਜ਼ੀ ਲਾ ਕੇ ਇੱਕ ਟਾਈਮ ਤੱਕ ਲੋਕਾਂ ਦੀ ਆਵਾਜ਼ ਬੰਦ ਕਰ ਸਕਦੇ ਨੇ, ਪਰ ਅਖੀਰ ਜਿਹੜਾ ਫੈਸਲਾ ਕੁੰਨ ਲੋਕ ਹੁੰਦੇ ਨੇ ਤੇ ਲੋਕ ਨੇ ਜਿਹੜੇ ਉਹ ਇਹਨੂੰ ਅਗਲੀ ਜਿੱਤ ਤੱਕ ਵੀ ਲੈ ਕੇ ਜਾਣਗੇ। ਪਹਿਲੀ ਇਹਨਾਂ ਦੀ ਜਿਹੜੀ ਇਹਲਾ ਹੱਲਾ ਸੀ ਉਹਨੂੰ ਲੋਕਾਂ ਨੇ ਫੇਲ ਕੀਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜ਼ਮੀਨ ਵੀ ਉੱਥੇ ਹੀ ਆ, ਇਹ ਲੋਕ ਵੀ ਉੱਥੇ ਹੀ ਨੇ। ਇਹਦੇ ਲਈ ਜਿਹੜਾ ਉਹ ਸੰਘਰਸ਼ ਚੱਲਣਾ ਤੇ ਉਸ ਜ਼ਮੀਨ ਦੀ ਜਿੱਤ ਤੱਕ ਇਹਨੇ ਜਾਰੀ ਰਹਿਣਾ।
ਅੱਛਾ, ਇੱਕ ਮੇਰਾ ਆਖਰੀ ਸਵਾਲ ਹੈ, ਉਹ ਇਹ ਹੈ ਕਿ ਬੜੇ ਲੋਕ ਇਹ ਸਵਾਲ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਵੀ ਕੀਤਾ ਕਿ ਇਹ RSS ਦਾ ਏਜੰਡਾ ਜਾਂ BJP ਦਾ ਏਜੰਡਾ ਲਾਗੂ ਕਰ ਰਹੇ ਨੇ, ਇਹ ਸਮਾਜ 'ਚ ਪਾੜ ਪਾ ਰਹੇ ਨੇ, ਦਲਿਤਾਂ ਤੇ ਜ਼ਿਮੀਂਦਾਰਾਂ ਜਾਂ ਦਲਿਤਾਂ ਤੇ ਜਨਰਲ ਵਰਗ ਨੂੰ ਆਪਸ 'ਚ ਪਾੜਨ ਦੀ ਕੋਸ਼ਿਸ਼ ਹੈ, ਕੀ ਤੁਸੀਂ ਉਹ ਏਜੰਡਾ ਲਾਗੂ ਕਰ ਰਹੇ ਹੋ?
ਦੇਖੋ, ਇਹ ਅਸਲ ਦੇ ਵਿੱਚ ਜੇ ਕੋਈ ਬੰਦਾ ਕਿਸੇ ਦਾ ਹੱਕ ਮਾਰ ਕੇ ਬੈਠਾ, ਜਿੰਨੀ ਦੇਰ ਤਾਂ ਉਹ ਚੁੱਪ ਆ ਉਨੀ ਦੇਰ ਤਾਂ ਭਾਈਚਾਰਕ ਸਾਂਝ ਆ। ਜਦੋਂ ਉਹ ਕਹਿੰਦਾ ਭਾਈ ਮੇਰਾ ਇਹ ਹੱਕ ਬਣਦਾ ਮੈਨੂੰ ਦੇ ਦਿਓ, ਤਾਂ ਇਹ ਭਾਈਚਾਰਕ ਸਾਂਝ ਟੁੱਟਣ ਲੱਗ ਜਾਂਦੀ ਆ। ਪਰ ਅਸਲ ਦੇ ਵਿੱਚ ਇਹ ਭਾਈਚਾਰਕ ਸਾਂਝ ਉਹ ਜਿਹੜੀ ਤੋੜਨ ਦੀ ਗੱਲ ਕਰਦੇ ਨੇ, ਉਹਨਾਂ ਨਾਲ ਤਾਂ ਕੋਈ ਸਾਂਝ ਦਾ ਮਤਲਬ ਹੀ ਨਹੀਂ ਹੈ। ਇੱਕ ਪਾਸੇ 500 ਹਜ਼ਾਰ ਕਿੱਲੇ ਵਾਲਾ ਬੰਦਾ, ਇੱਕ ਪਾਸੇ ਬੇਜ਼ਮੀਨਾ ਜਾਂ ਕਿੱਲੇ ਦੋ ਕਿੱਲੇ ਵਾਲਾ, ਉਹਦੀ ਦੱਸੋ ਵੱਡੇ ਨਾਲ ਕੀ ਸਾਂਝ? ਇਹ ਅਸਲ ਦੇ ਵਿੱਚ ਜਮਾਤੀ ਤੌਰ ਦੇ ਉੱਤੇ ਵੀ ਜਿਹੜੀ ਲੜਾਈ ਆ ਉਹ ਸਪਸ਼ਟ ਹੋ ਰਹੀ ਆ। ਇਸ ਕਰਕੇ ਇਹਨੂੰ ਜਾਤੀ ਰੰਗਤ ਦਾ, ਇਹਨੂੰ ਜੱਟ ਵਰਸਸ ਦਲਿਤ ਦਾ ਜਾਂ ਇਹਨੂੰ BJP ਦੇ ਇਸ਼ਾਰੇ ਤੇ ਪਾੜਾ ਪਾਉਣ ਦਾ ਜਿਹੜਾ ਉਹ ਪ੍ਰਚਾਰ ਆ ਉਹ ਕੀਤਾ ਜਾਂਦਾ, ਤਾਂ ਜੋ ਕਿਤੇ ਜਿਹੜੇ ਬੇਜ਼ਮੀਨੇ ਕਿਸਾਨ ਇਸ ਸੰਘਰਸ਼ ਦਾ ਹਿੱਸਾ ਬਣਦੇ ਜਾ ਰਹੇ ਨੇ ਉਹ ਇਹਨਾਂ ਦੇ ਨਾਲ ਨਾ ਲੱਗ ਜਾਣ। ਇਸ ਕਰਕੇ ਉਹ ਇਹਨੂੰ ਕਦੇ BJP ਦਾ, ਕਦੇ RSS ਦਾ ਨਾਂ ਲਾਉਂਦੇ ਨੇ।
ਪਰ ਫਿਰ ਵੀ ਉਹ ਆਪਦੇ ਮਕਸਦ 'ਚ ਕਾਮਯਾਬ ਨਹੀਂ ਹੋ ਰਹੇ। ਇਸ ਜਿਹੜਾ 20 ਮਈ ਦੇ ਪ੍ਰੋਗਰਾਮ ਨੇ ਇਹ ਸਪਸ਼ਟ ਕਰਤਾ ਵੀ ਅਸੀਂ ਕਿਸੇ ਕਿਸਾਨਾਂ ਦੇ, ਕਿਸੇ ਜੱਟਾਂ ਦੇ ਵਿਰੋਧ ਦੇ ਵਿੱਚ ਨਹੀਂ, ਅਸੀਂ ਉਹਨਾਂ ਸਰਦਾਰਾਂ ਦੇ, ਉਹਨਾਂ ਰਜਵਾੜਿਆਂ ਦੇ ਜਿਹੜਾ ਵਿਰੋਧ ਦੇ ਵਿੱਚ ਆ, ਜਿਹੜੇ ਅੱਜ ਵੀ ਹਜ਼ਾਰਾਂ ਏਕੜ ਜ਼ਮੀਨ ਦੇ ਉੱਪਰ ਕਾਬਜ਼ ਨੇ ਤੇ ਜਿਹੜੇ ਇੱਥੋਂ ਦੇ ਛੋਟੀ ਕਿਸਾਨੀ ਨੂੰ ਵੀ ਖਤਮ ਕਰਨ ਲੱਗੇ ਹੋਏ ਨੇ ਤੇ ਬੇਜ਼ਮੀਨਾਂ ਦੀ ਵੀ ਜਿਹੜੀ ਲੁੱਟ ਕਰ ਰਹੇ ਨੇ।
ਆਖਰੀ ਸਰਕਾਰ ਦੇ ਲਈ ਚੇਤਾਵਨੀ ਜ਼ਰੂਰ ਲੈਣਾ ਚਾਹੂੰਗਾ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੇ ਇੱਕ ਜ਼ੋਰ ਲਾ ਕੇ ਦੇਖ ਲਿਆ, ਇੰਨੇ ਬੰਦੇ ਜੇਲ੍ਹ 'ਚ ਡੱਕਣ ਤੋਂ ਬਾਅਦ ਵੀ ਲੋਕ ਉਡੀਕ ਰਹੇ ਨੇ ਵੀ ਜਥੇਬੰਦੀ ਅਗਲਾ ਸੱਦਾ ਦੇਵੇ ਔਰ ਜਲਦੀ ਭਗਵੰਤ ਮਾਨ ਨੂੰ ਇਸ ਗੱਲ ਦਾ ਜਿਹੜਾ ਉਹ ਨਜ਼ਾਰਾ ਦਿਖਾ ਦਿਆਂਗੇ, ਜਿਹੜਾ ਇਸ ਭੁਲੇਖੇ ਦੇ ਵਿੱਚ ਬੈਠਾ ਕਿ ਪੁਲਿਸ ਦੀ ਦਹਿਸ਼ਤ ਨਾਲ ਇਸ ਸੰਘਰਸ਼ ਨੂੰ ਸ਼ਾਇਦ ਅਸੀਂ ਦੱਬ ਲਿਆ ਆ। ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਨੇ ਜਿਹੜੇ ਪੂਰੀ ਜਿਹੜੀ ਤਿਆਰੀ ਕਰਕੇ ਆਉਣਗੇ ਔਰ ਅੱਜ ਇਸ ਮਸਲੇ ਦੇ ਉੱਪਰ ਬਿਹਾਰ ਦੇ ਵਿੱਚ, ਉੜੀਸਾ ਦੇ ਵਿੱਚ, ਦਿੱਲੀ ਦੇ ਵਿੱਚ ਜਿਹੜਾ ਹਾਅ ਦਾ ਨਾਅਰਾ ਜਿਹੜਾ ਉਹ ਲੋਕਾਂ ਨੇ ਮਾਰਿਆ ਇਸ ਸੰਘਰਸ਼ ਦੇ ਹੱਕ ਦੇ ਵਿੱਚ, ਉਹਨਾਂ ਨੇ ਪ੍ਰਦਰਸ਼ਨ ਕੀਤੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਯੂਪੀ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਇਸ ਜਿਹੜਾ ਬੇਗਮਪੁਰੇ ਦੀ ਗੂੰਜ ਆ ਜਿਹੜੀ ਉਹ ਗੂੰਜਣੀ ਆ ਔਰ ਫਿਰ ਇਹਨਾਂ ਤੋਂ ਜਿਹੜਾ ਇਹ ਸੰਘਰਸ਼ ਆ ਉਹ ਸਾਂਭਿਆ ਨਹੀਂ ਜਾਣਾ।